ਮਿੱਤਰ ਪਿਆਰੇ ਨੂੰ ਹਾਲ ਮਰੀਜ਼ਾਂ ਦਾ ਕਹਿਣਾ, ਦੁੱਧ ਬਿਨ ਰੋਗ ਰਜਾਈਆਂ ਦਾ ਓਢਣ। ਨਾਗ ਨਿਵਾਸਾਂ ਦੇ ਰਹਿਣਾ, ਸੂਰ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸੈਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ।
ਆਪਣੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ।
ਆਪਣਾ ਬਿਰਦ ਪਛਾਣੋ ਜੀ, ਬਿਰਦ ਪਛਾਣੋ ਜੀ। ਆਪਣਾ ਬਿਰਦ ਪਛਾਣੋ ਜੀ, ਬਿਰਦ ਪਛਾਣੋ ਜੀ।
ਆਪਣਾ ਬਿਰਦ ਪਛਾਣੋ ਜੀ, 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 ਆਪਣਾ ਬਿਰਦ ਪਛਾਣੋ ਜੀ।
ਆਪਣਾ ਬਿਰਦ ਪਛਾਣ ਲੋ, ਬਿਰਦ ਪਛਾਣੋ ਜੀ, ਬਿਰਦ ਪਛਾਣੋ ਜੀ, ਆਪਣਾ ਬਿਰਦ ਪਛਾਣੋ ਜੀ।
ਉਹ ਆਪਣਾ ਬਿਰਦ ਪਛਾਣੋ ਜੀ, ਆਪਣਾ ਬਿਰਦ ਪਛਾਣੋ, ਆਪਣਾ ਬਿਰਦ ਪਛਾਣੋ ਜੀ, ਬਿਰਦ ਪਛਾਣੋ ਜੀ, ਆਪਣਾ ਬਿਰਦ ਪਛਾਣੋ ਜੀ, ਆਪਣਾ ਬਿਰਦ ਪਛਾਣੋ ਜੀ, ਆਪਣਾ ਬਿਰਦ ਪਛਾਣੋ, ਆਪਣਾ ਬਿਰਦ ਪਛਾਣੋ ਜੀ।
ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨਾ ਗਣੀਆਂ ਕਾਈ, ਬਿਰਦ ਪਛਾਣੋ ਜੀ। ਗਣਤ ਨਾ ਗਣੀਆਂ ਕਾਈ, ਆਪਣਾ
ਆਪਣੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣੋ ਜੀ। ਆਪਣੀ
ਸ਼੍ਰੀ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਸਤਿਕਾਰਯੋਗ ਗੁਰੂ ਜੀ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਆਪ ਸੰਗਤਾਂ ਨਤਮਸਤਕ ਹੋਣ ਵਾਸਤੇ ਤਕਰੀਬਨ ਕਈ ਰੋਜ਼ ਤੋਂ ਲੈ ਕੇ, ਕਈ ਦਿਨਾਂ ਤੋਂ ਲੈ ਕੇ, ਲੰਮੇ ਸਮੇਂ ਤੋਂ ਲੈ ਕੇ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਹਾਜ਼ਰੀਆਂ ਭਰ ਰਹੇ ਹਾਂ। ਗੁਰੂ ਜੀ ਦਾ ਫਰਮਾਨ ਹੈ, ਮਹਾਰਾਜ ਜੀ ਕਹਿੰਦੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸਤ ਸੰਗਤ ਕੈਸੀ ਹੁੰਦੀ ਹੈ? ਜਿੱਥੇ ਸੱਤ ਔਰ ਅਸੱਤ, ਝੂਠ ਤੇ ਸੱਚ, ਚੰਗੇ ਤੇ ਮਾੜੇ ਦੀ, ਗੁਰਮੁਖ ਤੇ ਮਨਮੁਖ ਦੀ ਵਿਚਾਰ ਹੁੰਦੀ ਹੋਵੇ, ਉਹਨੂੰ ਸਤ ਸੰਗਤ ਕਹਿੰਦੇ ਨੇ। ਭਾਵੇਂ ਅੱਜ ਸੰਗਤ ਵਿੱਚ ਬੰਦੇ, ਸੰਗਤ ਬੈਠਣ ਵਾਲੀ ਥੋੜ੍ਹੀ ਹੁੰਦੀ ਹੈ, ਅਸੱਤ ਜਿੱਥੇ ਕੂੜ ਦਾ ਪ੍ਰਚਾਰ ਹੁੰਦਾ ਹੋਵੇ ਉੱਥੇ ਬੈਠਣ ਵਾਲੇ ਬਾਹਲੇ ਮਿਲ ਜਾਣਗੇ। ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ ਉੱਥੇ ਤਾਂ ਮਸਾਂ ਕਿਤੇ ਗਿਣਤੀ ਦੇ ਕਹਿ ਲਓ ਵੀ ਗਿਣਤੀ ਦੇ ਬੈਠਦੇ ਨੇ, ਉਹ ਵੀ ਪੰਜ ਪੰਜ ਮਿੰਟ ਬੈਠੇ, ਦੋ ਮਿੰਟ ਬੈਠੇ, ਚਲੋ ਜੀ ਮੱਥਾ ਟੇਕਿਆ, ਇੱਧਰ ਦੀ ਗਏ ਜੀ ਗਏ ਜੀ। ਪਰ ਜੇ ਕਿਤੇ ਇੱਥੇ ਨੇੜੇ ਤੇੜੇ ਆ ਸ਼ਹਿਰ ਤੋਂ ਬਾਹਰ ਇੱਥੇ ਕਿਤੇ ਅਖਾੜਾ ਲੱਗਿਆ ਹੁੰਦਾ ਨਾ, ਤਾਂ ਦੁਨੀਆ ਦੇ ਲੋਕਾਂ ਨੇ ਉੱਥੇ ਦਰਖਤਾਂ 'ਤੇ ਚੜ੍ਹ ਚੜ੍ਹ ਕੇ ਵੀ ਸੁਣਨਾ ਸੀ। ਦਰਖਤਾਂ 'ਤੇ, ਕੰਧਾਂ 'ਤੇ ਬੈਠ ਬੈਠ ਕੇ, ਦਰਖਤਾਂ 'ਤੇ ਚੜ੍ਹ ਚੜ੍ਹ ਕੇ ਵੀ ਸੁਣਨਾ ਸੀ। ਤੇ ਉਹ ਗਾਏ ਹੋਏ ਬੋਲ ਉਹਨਾਂ ਦੇ ਸਾਡੇ ਛੇਤੀ ਯਾਦ ਵੀ ਬੱਚੇ ਬੱਚੇ ਦੇ ਆ ਜਾਂਦੇ ਨੇ। ਟਰੈਕਟਰ ਟਰਾਲੀਆਂ ਵਿੱਚ ਬੈਠ ਕੇ ਉਹ ਪਿੰਡ ਤੱਕ ਗਾਉਂਦੇ ਹੀ ਜਾਂਦੇ ਨੇ, ਕਈ ਕਈ ਦਿਨ ਲਗਾਤਾਰ ਗਾਉਂਦੇ ਰਹਿੰਦੇ ਨੇ। ਪਰ ਪਰਮਾਤਮਾ ਦੀ ਬਾਣੀ, ਸਤਿਗੁਰ ਦੀ ਬਾਣੀ ਅਸੀਂ ਪਿੰਡ ਜਾ ਕੇ ਤਾਂ ਕੀ ਗਾਉਣੀ, ਅਸੀਂ ਇੱਥੇ ਵੀ ਨਹੀਂ ਗਾ ਸਕਦੇ। ਆਪਣੇ ਘਰ ਦੀ ਤਾਂ ਗੱਲ ਛੱਡੋ, ਰਸਤੇ ਦੀ ਗੱਲ ਛੱਡੋ, ਅਸੀਂ ਇਸ ਸਥਾਨ 'ਤੇ ਬੈਠ ਕੇ, ਗੁਰੂ ਚਰਨਾਂ ਵਿੱਚ ਬੈਠ ਕੇ ਵੀ ਅਸੀਂ ਨਾ ਉਹ ਪਵਿੱਤਰ ਬਾਣੀ ਦਾ ਜਾਪ ਗੁਰਬਾਣੀ ਸ਼ਬਦ ਵਿੱਚ ਬੋਲ ਨਹੀਂ ਸਕਦੇ। ਕਿਉਂ ਨਹੀਂ ਬੋਲ ਸਕਦੇ? ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਲੱਭੋ ਵੀ ਬਾਣੀ ਸੁਣਨੀ ਸਾਨੂੰ ਔਖੀ ਹੈ, ਬਾਣੀ ਪੜ੍ਹਨੀ ਸਾਨੂੰ ਔਖੀ ਹੈ। ਇਹ ਅੱਜ ਦੀ ਗੱਲ ਨਹੀਂ ਹੈ ਵੀ ਅੱਜ ਹੀ ਬਾਣੀ ਪੜ੍ਹਨੀ ਔਖੀ ਹੈ, ਅੱਜ ਨਹੀਂ। ਇਹ ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਨੇ ਕਹਿ ਦਿੱਤਾ ਸੀ, ਆਖਣੇ ਔਖਾ ਸਾਚਾ ਨਾਉ। ਪਰਮਾਤਮਾ ਦਾ ਨਾਮ ਲੈਣਾ ਅਤੇ ਸੁਣਨਾ ਇਹ ਸਭ ਨਾਲੋਂ ਔਖਾ ਹੋਊਗਾ। ਸੱਚ ਦੇ ਤਰਾਜੂ ਦਾ ਕੋਈ ਕੋਈ ਮਿਲਦਾ ਹੈ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਹੀ ਅਰਜ਼ ਕਰ ਦਿੱਤੀ ਵੀ ਉੱਧਰ ਨੂੰ ਤਾਂ ਦੁਨੀਆ ਦੇ ਲੋਕ ਧਾ ਧਾ ਕੇ ਜਾਂਦੇ ਨੇ। ਪਰ ਪਰਮਾਤਮਾ ਦੀ ਬਾਣੀ ਸੁਣਨੀ ਅਤੇ ਪੜ੍ਹਨੀ ਇਹ ਸਭ ਨਾਲੋਂ ਔਖੀ ਹੈ। ਹੋਰ ਮਨੁੱਖ ਔਖੇ ਤੋਂ ਔਖਾ ਕੰਮ ਕਰ ਲੂਗਾ। ਅੱਜ ਠੰਡ ਦੇ ਦਿਨ ਚੱਲ ਰਹੇ ਨੇ, ਦਿਹਾੜੀਦਾਰ ਮਿਸਤਰੀ ਨੂੰ ਪੁੱਛੋ ਵੀ ਦਿਹਾੜੀ ਕਰਨੀ ਕਿੰਨੀ ਕੁ ਔਖੀ ਹੈ। ਉਹ ਮਿਸਤਰੀ ਕਹੂਗਾ ਬਹੁਤ ਔਖੀਆਂ ਨੇ ਇੱਟਾਂ ਲਾਉਣੀਆਂ, ਮੈਨੂੰ ਪਤਾ ਹੈ, ਤੜਕੇ ਸਦਿਆਂ ਉੱਠ ਕੇ ਆਉਣਾ, ਇੱਟਾਂ ਲਾਉਣੀਆਂ, ਕੰਮ ਧੰਦਾ ਕਰਨਾ ਬਹੁਤ ਔਖਾ, ਮੈਨੂੰ ਪਤਾ ਵੀ ਮੈਂ ਕਿਵੇਂ ਕਰਦਾ। ਮਜ਼ਦੂਰ ਨੂੰ ਪੁੱਛੋ ਤੂੰ ਕਿੰਨਾ ਕੁ ਸੌਖਾ ਹੈ, ਕਿੰਨਾ ਕੁ ਤੇਰਾ ਕੰਮ ਔਖਾ ਹੈ। ਉਹ ਕਹਿੰਦਾ ਮੈਨੂੰ ਪਤਾ ਇੱਟਾਂ ਫੜਾਉਣੀਆਂ, ਗਾਰਾ ਫੜਾਉਣਾ, ਸੀਮੈਂਟ ਰਲਾ ਕੇ ਦੇਣਾ, ਹੱਥ ਵੱਢ ਦਿੰਦਾ ਸੀਮੈਂਟ, ਮੈਨੂੰ ਪਤਾ ਬਹੁਤ ਔਖਾ ਮੈਂ। ਹੋਰ ਜਿਹੜਾ ਕੋਈ ਗੱਡੀ ਚਲਾਉਣ ਵਾਲਾ ਉਹਨੂੰ ਪੁੱਛੋ, ਗੱਡੀ ਚੱਲਦੀ ਹੈ ਨਾ ਹੁਣ ਧੁੰਦ ਵਿੱਚ ਬਹੁਤ ਔਖੀ ਹੈ ਗੱਡੀ ਚਲਾਉਣੀ। ਉਹਨੂੰ ਪੁੱਛੋ ਵੀ ਗੱਡੀ ਚਲਾਉਣੀ ਕਿੰਨੀ ਕੁ ਔਖੀ ਹੈ। ਉਹ ਕਹਿਣ ਲੱਗਿਆ ਤੁਸੀਂ ਤਾਂ ਆਰਾਮ ਨਾਲ ਬੈਠੇ ਰਹਿੰਦੇ ਹੋ, ਮੈਨੂੰ ਪਤਾ ਵੀ ਮੂਹਰੋਂ ਲਾਈਟਾਂ ਪੈ ਜਾਂਦੀਆਂ ਨੇ, ਧੁੰਦ ਪੈ ਜਾਂਦੀ ਹੈ, ਗੱਡੀ ਚਲਾਉਣੀ ਕਿੰਨੀ ਔਖੀ ਹੈ। ਜਿਹੜੇ ਮਰਜ਼ੀ ਬੰਦੇ ਦੀ ਬਾਂਹ ਫੜ ਕੇ ਪੁੱਛ ਲਓ ਵੀ ਤੂੰ ਕਿੰਨਾ ਕੁ ਸੌਖਾ, ਉਹ ਕਹਿੰਦਾ ਮੈਂ ਬਹੁਤ ਔਖਾ ਹਾਂ, ਕੰਮ ਕਰਨਾ ਮੈਨੂੰ ਬਹੁਤ ਔਖਾ ਲੱਗਦਾ ਹੈ। ਪਰ ਗੁਰੂ ਨਾਨਕ ਦੀ ਬਾਣੀ ਕਹਿਣ ਲੱਗੀ ਔਖਾ ਨਹੀਂ ਹੈ ਕੰਮ, ਇਹ ਸੌਖਾ ਹੈ। ਦਿਹਾੜੀ ਕਰਦਾ ਮਨੁੱਖ ਜੇ ਮਾਲਕ ਨੇ ਕਹਿ ਦਿੱਤਾ ਵੀ ਤੈਨੂੰ ਮੈਂ ਓਵਰ ਟਾਈਮ ਦੇ ਪੈਸੇ ਅਲੱਗ ਦੇ ਦੂੰਗਾ, ਉਹ ਕਹਿ ਦੂੰਗਾ ਕਰ ਲੂੰਗਾ ਕੋਈ ਨਹੀਂ, ਦੋ ਤਿੰਨ ਘੰਟੇ ਹੋਰ ਲੱਗਣਗੇ ਭਰਾਵੋ, ਉਹਦੇ ਪੈਸੇ ਮੈਂ ਅਲੱਗ ਦੇ ਦੂੰਗਾ ਵੀ ਇਹ ਕੰਮ ਕਹਿੰਦੇ ਕਰ ਲਾਂਗੇ ਕੋਈ ਨਹੀਂ। ਪਰ ਜੇ ਕਿਤੇ ਇਸੇ ਮਨੁੱਖ ਦੀ ਬਾਂਹ ਫੜ ਕੇ ਕਿਹਾ ਜਾਵੇ ਵੀ ਆਹ ਦਰਬਾਰ ਵਿੱਚ ਬਹਿ ਜਾ, ਤੈਨੂੰ ਰੋਟੀ ਟਾਈਮ ਨਾਲ, ਦੁੱਧ, ਕੱਪੜਾ, ਲੀੜਾ ਸਭ ਕੁਝ ਮਿਲੂਗਾ, ਤੂੰ ਆਹ ਦਰਬਾਰ ਵਿੱਚ ਬਹਿ ਜਾ, ਅੱਖਾਂ ਮੀਚ ਕੇ ਅੱਧਾ ਘੰਟਾ ਹੀ ਬੈਠਣਾ, ਬਸ ਅੱਧਾ ਘੰਟਾ, ਵੱਧ ਨਹੀਂ। ਅੱਧਾ ਘੰਟਾ ਅੱਖਾਂ ਮੀਚ ਕੇ ਬੈਠ ਜਾ ਤੇ ਕਰਨਾ ਕੀ ਹੈ? ਕੋਈ ਜ਼ੋਰ ਦਾ ਕੰਮ ਨਹੀਂ ਕਰਨਾ, ਕੋਈ ਪਹਾੜ ਨਹੀਂ ਚੁੱਕਣਾ ਤੈਂ, ਬਸ ਇੱਕੋ ਹੀ ਕੰਮ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ ਇਹੀ ਕੰਮ ਕਰਨਾ ਤੈਂ। ਲੈ ਪੰਜ ਮਿੰਟਾਂ ਤੋਂ ਵੱਧ ਬੈਠ ਗਿਆ ਤਾਂ ਮੈਨੂੰ ਕਹਿ ਦਿਓ, ਕਿਉਂਕਿ ਇੱਧਰ ਨੂੰ ਸੁਭਾਅ ਨਹੀਂ ਨਾ ਬਣਿਆ। ਉਧਰਲੇ ਪਾਸੇ ਕੂੜ ਵਾਲੇ ਪਾਸੇ ਮਨੁੱਖ ਨੂੰ ਚਾਹੇ ਅੱਠ ਅੱਠ ਘੰਟੇ ਬੈਠਣਾ ਪਵੇ ਅਖਾੜਾ ਸੁਣਨ ਵਾਸਤੇ, ਅੱਠ ਅੱਠ ਘੰਟੇ ਬੈਠਾ ਰਹੋ, ਭੁੱਖਣ ਭਾਣਾ, ਬਿਨਾਂ ਰੋਟੀ ਤੋਂ, ਬਿਨਾਂ ਚਾਹ ਤੋਂ, ਸਾਰੇ ਕਾਸੇ ਤੋਂ ਬਿਨਾਂ ਹੀ ਮਨੁੱਖ ਬੈਠਾ ਰਹੂਗਾ। ਪਰਮਾਤਮਾ ਦੀ ਬਾਣੀ ਬਈ ਰੌਲਾ ਨਾ ਪਾਓ ਸੇਵਾਦਾਰੋ, ਬੇਨਤੀ ਹੈ, ਰੌਲੇ ਤੋਂ ਥੋੜ੍ਹਾ ਜਿਹਾ ਸੰਕੋਚ ਕਰ ਜਾਓ। ਬਸ ਹੋ ਗਿਆ ਟਾਈਮ। ਸੋ ਨੌ ਵਜੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋ ਜਾਣਗੇ, ਸਵਾ ਨੌ ਵਜੇ ਫਿਰ ਪਾਠ ਸਰਵਣ ਕਰਨੇ ਆਪਾਂ ਨੇ। ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਬਾਬਾ ਜੀ ਸਤਿਕਾਰਯੋਗ ਭਾਈ ਹਰਦੀਪ ਸਿੰਘ ਜੀ, ਕਿਉਂਕਿ ਇੱਥੇ ਕੇਵਲ ਬਾਣੀ ਦੀ ਗੱਲ ਹੀ ਹੋ ਰਹੀ ਹੈ, ਦੂਜੀ ਗੱਲ ਨਹੀਂ ਹੋ ਰਹੀ। ਤੇ ਸੱਚੇ ਪਾਤਸ਼ਾਹ ਕਹਿੰਦੇ ਇਹ ਕੰਮ ਔਖਾ ਹੈ। ਕਿਹੜਾ? ਗੁਰਬਾਣੀ ਦਾ ਫੈਸਲਾ ਹੈ, ਮੇਰਾ ਆਪਣਾ ਨਹੀਂ ਹੈ। ਗੁਰਬਾਣੀ ਵਿੱਚ ਰਹਿਰਾਸ ਸ਼ਾਮ ਨੂੰ ਫਰਮਾਨ ਕਰਦੇ ਹਨ ਮਹਾਰਾਜ ਜੀ, ਕਹਿੰਦੇ ਸਾਰੇ ਕੰਮ ਸੌਖੇ ਜੀ ਔਖਾ ਹੈ ਸਿਮਰਨ ਕਰਨਾ, ਸਾਰੇ ਕੰਮ ਸੌਖੇ ਜੀ ਔਖਾ ਹੈ ਸਿਮਰਨ ਕਰਨਾ।
ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ।
ਉਹ ਸਾਰੇ ਕੰਮ ਸੌਖੇ ਜੀ ਔਖਾ ਹੈ ਨਾਮ ਜਪਣਾ, ਸਾਰੇ ਕੰਮ ਸੌਖੇ ਜੀ ਔਖਾ ਹੈ ਨਾਮ ਜਪਣਾ।
ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ
ਔਖਾ ਹੈ ਨਾਮ ਜਪਣਾ, ਔਖਾ ਹੈ ਨਾਮ ਜਪਣਾ।
ਨਾਮ ਜਪਣਾ ਔਖਾ ਹੈ ਨਾਮ ਜਪਣਾ, ਔਖਾ ਹੈ ਨਾਮ ਜਪਣਾ, ਔਖਾ ਹੈ ਨਾਮ ਜਪਣਾ।
ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਸਿਮਰਨ ਕਰਨਾ।
ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ। ਸਾਰੇ ਕੰਮ ਸੌਖੇ ਜੀ, ਔਖਾ ਹੈ ਨਾਮ ਜਪਣਾ।
ਮਹਾਰਾਜ ਜੀ ਕਹਿੰਦੇ ਆਖਣੇ ਔਖਾ ਸਾਚਾ ਨਾਮ। ਪਰਮਾਤਮਾ ਦਾ ਨਾਮ ਲੈਣਾ ਤੇ ਸੁਣਨਾ ਸਭ ਨਾਲੋਂ ਔਖਾ ਹੈ। ਦੇਖੋ ਜੇ ਸੌਖਾ ਹੋਵੇ ਤਾਂ ਹੁਣ ਸਾਰੇ ਕੀਰਤਨ ਦੇ ਵਿੱਚ ਬੋਲਦੇ ਨਾ, ਕੇਵਲ ਅਸੀਂ ਬੋਲਦੇ ਸੀ ਇਕੱਲੇ, ਸਭ ਚੁੱਪ ਕਰਕੇ ਬੈਠੇ ਰਹੇ। ਹੁਣ ਰੱਬੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਹੋ ਜਾਣਗੇ। ਚੌਵੀ ਹਜ਼ਾਰ ਅੱਖਰ ਹੈ, ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ। ਸਾਨੂੰ ਦਿਨ ਵਿੱਚ ਦੀ ਚੌਵੀ ਹਜ਼ਾਰ ਸਵਾਸ ਆਉਂਦਾ ਹੈ। ਇੱਕ ਪਾਠ ਕਰਨ ਦੇ ਨਾਲ ਸਾਡੇ ਚੌਵੀ ਘੰਟਿਆਂ ਦੇ ਸਵਾਸ ਸਫਲੇ ਹੋ ਜਾਂਦੇ ਨੇ, ਇੱਕ ਪਾਠ ਕਰਨ ਦੇ ਨਾਲ। ਤੇ ਟਾਈਮ ਕਿੰਨਾ ਲੱਗਦਾ ਹੈ? ਡੇਢ ਘੰਟਾ ਮਸਾਂ, ਡੇਢ ਘੰਟਾ ਸਵਾ ਘੰਟਾ ਸੁਖਮਨੀ ਸਾਹਿਬ ਨੂੰ ਲੱਗਦਾ ਹੈ। ਜੇ ਜਮਾ ਐਨ ਆਨੰਦ ਨਾਲ ਪੜ੍ਹੀਏ ਫਿਰ ਦੋ ਘੰਟੇ ਲੱਗਦੇ ਨੇ। ਜੇ ਥੋੜ੍ਹਾ ਜਿਹਾ ਪਾਠ ਪ੍ਰਚਲਿਤ ਕਰਕੇ ਪੜ੍ਹੀਏ ਤਾਂ ਫਿਰ ਡੇਢ ਘੰਟਾ ਲੱਗ ਜਾਂਦਾ, ਸਵਾ ਘੰਟਾ, ਡੇਢ ਘੰਟਾ। ਲੈ ਹੁਣ ਦੇਖਾਂਗੇ ਕਿਹੜਾ ਬਿਰਲਾ ਹੋਊਗਾ ਜਿਹੜਾ ਸੰਪੂਰਨ ਪਾਠ ਸਰਵਣ ਕਰ, ਡੇਢ ਘੰਟਾ ਵੀ ਨਹੀਂ ਕੱਢ ਸਕਦੇ ਆਪਾਂ ਗੁਰੂ ਵਾਸਤੇ। ਵੀ ਗੁਰੂ ਵਾਸਤੇ ਆਪਾਂ ਇੰਨਾ ਕੁ ਸਮਾਂ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ, ਇਕਾਗਰ ਚਿੱਤ ਹੋ ਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਸਰਵਣ ਕਰੀਏ, ਇੰਨਾ ਕੁ ਸਮਾਂ ਵੀ ਨਹੀਂ ਹੈ ਸਾਡੇ ਕੋਲ। ਇਸ ਕਰਕੇ ਆਓ ਸਤਿਗੁਰੂ ਜੀ ਕਿਰਪਾ ਕਰਨ। ਗੁਰੂ ਘਰ ਦੇ ਹੈੱਡ ਰਾਗੀ ਸਾਹਿਬ ਉਹਨਾਂ ਨੇ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰਾਇਆ ਤੇ ਇੱਧਰ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਭਾਈ ਹਰਦੀਪ ਸਿੰਘ ਜੀ, ਸਤਿਕਾਰਯੋਗ ਸਰਦਾਰ ਨਿਰਮਲ ਸਿੰਘ ਜੀ ਚੇਅਰਮੈਨ, ਸਰਦਾਰ ਗੁਰਚਰਨ ਸਿੰਘ ਜੀ ਧਨੌਲਾ ਜੋ ਬੜੇ ਪਿਆਰ ਵਾਲੇ, ਜਿਨ੍ਹਾਂ ਨੇ ਹੁਕਮ ਕਰਿਆ ਸੀ ਤਿੰਨ ਚਾਰ ਦਿਨਾਂ ਦੀ ਹਾਜ਼ਰੀ ਭਰਨ ਦਾ। ਜਦੋਂ ਕੋਈ ਨਹੀਂ ਹੁੰਦਾ ਜਥਾ ਫਿਰ ਸਾਨੂੰ ਉਹਦੀ ਕੰਨ ਫੜ ਕੇ ਕਹਿ ਦਿੰਦੇ ਆ ਵੀ ਚਲੋ ਹੁਣ ਤੁਸੀਂ ਹਾਜ਼ਰੀ ਭਰੋ। ਪਰ ਆਏ ਹੋਏ ਜਥਿਆਂ ਪਾਸੋਂ ਵੀ ਆਪਾਂ ਸਾਰਿਆਂ ਨੇ ਸਰਵਣ ਕਰਨਾ ਹੈ।
ਸਤਿਗੁਰੂ ਜੀ ਕਿਰਪਾ ਕਰਨ। ਆਓ ਗੁਰਬਾਣੀ ਦਾ ਪਾਠ ਸਰਵਣ ਕਰੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਗੇ ਜਿਵੇਂ ਦਿਨੇ ਸਮਾਂ ਹੋਇਆ, ਫਿਰ ਪ੍ਰਬੰਧਕਾਂ ਨੇ ਸੈੱਟ ਕਰਨਾ ਹੁੰਦਾ ਹੈ, ਦੂਰੋਂ ਦੂਰੋਂ ਆਏ ਸਾਰੇ ਪ੍ਰਚਾਰਕਾਂ ਦਾ ਮਾਣ ਸਤਿਕਾਰ ਕਰਨਾ ਹੁੰਦਾ ਹੈ, ਉਹ ਵੀ ਆਪ ਜੀ ਨੇ ਸਰਵਣ ਕਰਨਾ ਹੈ। ਆਓ ਸੁਖਮਨੀ ਸਾਹਿਬ ਜੀ ਦੀ ਰੱਬੀ ਬਾਣੀ ਦੇ ਪਾਠ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।